ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੀ ਨੌਕਰੀ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੀਆਂ ਭੇਡਾਂ ਨੀਲੇ ਮੋਰ! ਸਰਕਾਰਾਂ ਨੀ ਤੇਰੇ ਕੰਮ ਨਿਕੰਮੇ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 25/11 ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇੱਕ ਵਾਰ ਫੇਰ ਤੋਂ ਸਮੂਹ
ਮੰਤਰੀ ਸਾਹਿਬ ਤੇ ਚੇਅਰਮੈਨ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਸੀਐਮ ਸਾਹਿਬ ਹਲਕਾ ਧੂਰੀ ਤੋਂ ਆਇਆ ਜੀ, ਆਊਟਸੋਰਸ ਮੁਲਾਜ਼ਮ ਆ। ਤੇ ਜਿਹੜਾ ਤੁਹਾਡੇ ਕੋਲੇ ਮਤਾ ਧੂਰੀ ਦਾ 218 ਨੰਬਰ ਜੀ, ਨੋਟ ਕਰਿਆ ਜਾਵੇ ਜੀ, ਮਤਾ ਨੰਬਰ 218, ਇਹ ਪ੍ਰਧਾਨ ਬਾਲੀ ਜੀ ਦੀ, ਨਾਭਾ ਜੀ ਦੀ ਰਹਿਨੁਮਾਈ ਨਾਲ, ਚੇਅਰਮੈਨ ਧੂਣਾ ਟਰਸਟ ਰਾਮ ਮੰਦਿਰ, ਇਹਨਾਂ ਦੀ ਅਗਵਾਈ ਨਾਲ ਤੇ ਤੁਹਾਡੇ ਰਹਿਨੁਮਾਈ ਨਾਲ ਇਹ ਪਾਸ ਹੋਇਆ ਸੀਗਾ। ਉਹ ਮਤਾ ਜੀ ਸਾਡਾ 2 ਮਹੀਨੇ ਤੋਂ ਈਓ ਸਾਹਿਬ ਦੇ ਟੇਬਲ ਤੇ ਤੜਫ ਰਿਹਾ ਹੈ। ਅਸੀਂ ਉਹਨਾਂ ਨੂੰ ਮਿਲ ਕੇ ਬੇਨਤੀ ਵੀ ਕੀਤੀ। ਪਹਿਲਾਂ ਤਾਂ ਸਾਡਾ ਉਹ ਮਤਾ ਜੀ ਜਿਹੜਾ ਉਹ ਪਾਸ ਕਰਾ ਕੇ ਸਾਡੇ ਸਫਾਈ ਕਰਮਚਾਰੀਆਂ ਨੂੰ, ਉਹਨਾਂ ਨੂੰ ਜੁਆਇਨ ਕਰਾਇਆ ਜਾਵੇ ਉਸ ਮਤੇ ਦੇ ਮੁਤਾਬਕ। ਨੰਬਰ 2 ਤੇ ਜੀ, ਜਿਹੜੀ ਆਊਟਸੋਰਸ ਦੀ ਤਲਵਾਰ ਹੈ, ਜਿਹੜੀ ਕਰਮਚਾਰੀਆਂ ਤੇ ਲਟਕ ਰਹੀ ਹੈ, ਤੇ ਜਿਹੜਾ ਗੁਲਾਮ ਆ ਜੀ ਸਾਡਾ ਅੱਜ ਦੇ ਨੌਜਵਾਨ ਦਾ, ਜਾਂ ਕਹਿ ਸਕਦਾ ਮੈਂ ਵੀ ਜਿਵੇਂ ਕਿ ਸਾਡੇ ਸਾਥੀ ਬਹੁਤ ਉਮਰਾਂ ਦੇ ਕੇ ਬੁੱਢੇ ਵੀ ਹੋ ਚੁੱਕੇ ਨੇ। ਮੈਂ ਖੁਦ ਵੀ ਉਸੇ ਕੈਟਾਗਰੀ 'ਚ ਹਾਂ, ਮੈਂ ਇੱਕ ਸੀਵਰਮੈਨ ਆ ਜੀ, ਪਿਛਲੇ 20 ਸਾਲ ਤੋਂ ਕੰਮ ਕਰ ਰਿਹਾ, ਆਊਟਸੋਰਸ ਹੀ ਕੰਮ ਕਰ ਰਿਹਾ। ਬੜੀ ਨਿਗੁਣੀਆਂ ਤਨਖਾਹਾਂ ਨੇ, ਤੁਸੀਂ ਆਪ ਬੇਸ਼ੱਕ ਛਾਣਬੀਣ ਕਰਕੇ ਧੂਰੀ ਦੇ ਵਿੱਚ ਪਤਾ ਕਰ ਸਕਦੇ ਹੋ। ਸ਼ਾਹਪੂਰਜੀ ਰਾਮਜੀ ਪਲੌਂਜੀ ਦੀ ਕੰਪਨੀ ਹੈ ਜੀ, ਸਾਨੂੰ ਹਰ ਮਹੀਨੇ ਉੱਥੇ ਤਨਖਾਹ ਲੜ ਕੇ ਲੈਣੀ ਪੈਂਦੀ ਹੈ। ਬੇਸ਼ੱਕ ਤੁਸੀਂ ਅਖਬਾਰ ਫਰੋਲ ਕੇ ਦੇਖ ਸਕਦੇ ਹੋ, ਅਖਬਾਰਾਂ ਦੀਆਂ ਸੁਰਖੀਆਂ ਨੇ ਸੀਐਮ ਸਾਹਿਬ ਦੇ ਹਲਕੇ ਦੀਆਂ, ਇੰਨੇ ਮਾੜੇ ਹਾਲਾਤ ਨੇ। ਤੇ ਜਿਹੜਾ ਵੀਰ ਜੀ ਕਹਿ ਕੇ ਗਏ ਨੇ 10 ਸਾਲ ਦੀ ਪਾਲਿਸੀ ਜਾਂ 3 ਸਾਲ ਦੀ ਪਾਲਿਸੀ, ਮੈਂ ਉਸ ਗੱਲ ਦਾ ਖੰਡਿਤ ਕਰਦਾ ਜੀ ਬਿਲਕੁਲ, ਕਿਉਂਕਿ ਇੱਕ ਸਮਾਂ ਸੀਗਾ, 99 ਦਿਨ ਜਿਹੜਾ ਬੰਦਾ ਮਸਟਰੋਲ ਦੇ ਉੱਪਰ ਲਾ ਦਿੰਦਾ ਸੀਗਾ ਜੀ, ਸਰਕਾਰੀ ਪ੍ਰਕਿਰਿਆ ਪੂਰੀ ਕਰਕੇ, 99 ਦਿਨ ਜਿਹੜਾ ਮਸਟਰੋਲ ਤੇ ਆਪਣਾ ਮਤਲਬ ਕਿ ਡਿਊਟੀ ਪੂਰੀ ਕਰ ਦਿੰਦਾ ਸੀ, ਤਾਂ ਉਹਨੂੰ ਪੱਕਾ ਕਰ ਦਿੱਤਾ ਜਾਂਦਾ ਸੀ।
ਫਿਰ ਇਹ 99 ਤੋਂ ਆਪਾਂ ਚਲੋ ਇੱਕ ਦਿਨ ਵਧਾ ਕੇ 30 ਕਰ ਲੈਂਦੇ ਹਾਂ। 30 ਦੇ ਉੱਪਰ ਜ਼ੀਰੋ ਲਾਈ ਸਰਕਾਰ ਨੇ, 3 ਸਾਲ ਦਾ ਕਰਤਾ ਜੀ, ਜ਼ੀਰੋ ਅੱਗੇ ਕਰ ਲਈ ਤੇ 30 ਪਿੱਛੇ ਕਰਕੇ ਉਹਨੂੰ ਜੀ 3 ਸਾਲ ਦੀ ਪਾਲਿਸੀ ਤੇ ਡਿਵਾਈਡ ਕਰਤਾ। ਹੁਣ 10 ਸਾਲ ਦੀ ਤੇ ਇਹ ਪੀਰੀਅਡ ਲੰਬਾ ਹੈ, ਇਹਨੂੰ ਛੋਟਾ ਕਰਕੇ ਪਹਿਲੀ ਗੱਲ ਤਾਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਪਾਲਿਸੀ ਹੈ ਜਾਂ ਸਕੀਮ ਹੈ, ਸਫਾਈ ਸੇਵਕ ਜਾਂ ਸੀਵਰਮੈਨ ਤੇ ਲਾਗੂ ਹੀ ਨਹੀਂ ਹੋਣੀ ਚਾਹੀਦੀ। ਇਹ ਭਰਤੀ ਸਿੱਧੀ ਹੋਣੀ ਚਾਹੀਦੀ ਹੈ, ਉਹਨੂੰ ਜ਼ਿਆਦਾ ਸਮਾਂ ਇਹਦੇ ਉੱਪਰ ਨਹੀਂ ਮਿਲਣਾ ਚਾਹੀਦਾ। ਇੱਕ ਸੀਵਰਮੈਨ, ਸਫਾਈ ਸੇਵਕ 10 ਸਾਲ, 11 ਸਾਲ ਗੰਦ 'ਚ ਪਹਿਲਾਂ ਹੱਥ ਮਾਰੂਗਾ, ਕੂੜੇ ਨਾਲ ਕੂੜਾ ਹੋ ਕੇ ਉਹਦਾ ਦਿਮਾਗ ਵੀ ਕੂੜਾ ਹੋ ਜਾਂਦਾ ਉਸ ਵਕਤ ਤੱਕ ਤਾਂ, ਤੇ ਉਹ ਤੋਂ ਬਾਅਦ ਵੀ ਉਹਨੂੰ ਤਰਸੀਹੇ ਝੱਲਣੇ ਪੈਂਦੇ ਨੇ, ਕਾਫੀ ਤਰ੍ਹਾਂ ਦੀ ਮੁਸ਼ਕਲਾਂ ਨੇ। ਤੋ ਚਲੋ, ਮੈਂ ਇੰਨੀ ਕੁ ਬੇਨਤੀਆਂ ਕਰਦਾ ਹੋਏ, ਜੈ ਜਨਤਾ, ਜੈ ਸੰਘਰਸ਼। ਮੇਰੀ ਗੱਲ ਤੇ ਅਮਲ ਕੀਤਾ ਜਾਵੇ। ਮੈਂ ਇੰਨੀ ਹੀ ਬੇਨਤੀਆਂ ਕਰੂੰਗਾ ਵੀ ਜਿਹੜੀ ਆਊਟਸੋਰਸ ਨਾਮ ਦੀ ਤਲਵਾਰ ਹੈ, ਇਹਨੂੰ ਬਿਲਕੁਲ ਹੀ ਚੱਕਿਆ ਜਾਵੇ। ਜਿਹੜੇ ਸਫਾਈ ਸੇਵਕ ਸੀਵਰਮੈਨ ਨੇ, ਉਹਨਾਂ ਨੂੰ ਬਗੈਰ ਸ਼ਰਤ ਮਹਿਕਮੇ ਦੇ ਵਿੱਚ ਕੰਟਰੈਕਟ ਤੇ ਰੱਖਿਆ ਜਾਵੇ। ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਡਾਇਰੈਕਟ ਪੱਕਾ ਕੀਤਾ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਪੰਜਾਬ ਦਾ ਇਹ ਹਾਲਾਤ ਕਰ ਦਿੱਤੇ, ਜਿਹੜੇ ਪੰਜਾਬੀ ਲੋਕ ਨੇ ਉਹਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਤੇ ਬਾਹਰ ਤੋਂ ਲਿਆ ਕੇ ਲੋਕ ਵਸਾਏ ਜਾ ਰਹੇ। ਇਹ ਦਿੱਲੀ ਦੀ ਤਰਜ਼ ਤੇ, ਜੇ ਆਪਾਂ ਕਹਿ ਸਕਦੇ, ਦਿੱਲੀ ਦੀ ਤਰਜ਼ ਤੇ ਸਰਕਾਰਾਂ ਪੰਜਾਬ ਨੂੰ ਲੁੱਟ ਖਸੁੱਟ ਤੇ ਲੱਗੀਆਂ ਹੋਈਆਂ ਨੇ। ਮੇਰੇ ਵੀਰ ਨੇ ਗੱਲ ਕੀਤੀ ਹੈ, ਜਿਹੜੇ ਲੋਕ ਬਾਹਰ ਤੋਂ ਆਉਣਗੇ ਉਹ
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਆਪ ਨੂੰ ਪਤਾ ਵੀ ਪੰਜਾਬ ਤਰਾਸਦੀ ਦੇ ਦੌਰ ਦੇ ਵਿੱਚੋਂ ਨਿਕਲ ਰਿਹਾ, ਹੜ੍ਹਾਂ ਦੀ ਮਾਰ ਹੇਠ ਆ, ਤੇ ਇਸ ਕਾਰਨ ਅੱਜ ਅਸੀਂ ਸਾਰੇ ਸਾਥੀ Joint Action Committee Punjab Civil Secretariat ਦੀ ਇਕੱਠੇ ਹੋਏ, ਅਲੱਗ-ਅਲੱਗ ਜਥੇਬੰਦੀਆਂ ਨੇ। ਅੱਜ ਇਹਨਾਂ ਨੇ ਇਹ ਫੈਸਲਾ ਲਿਆ ਕਿ ਆਪਾਂ ਹੜ੍ਹ ਪੀੜਤਾਂ ਸਾਥੀਆਂ ਦੇ ਨਾਲ ਖੜੀਏ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਏ, ਕਿਉਂਕਿ ਉਹਨਾਂ ਨੂੰ ਹੁਣ ਸਾਡੀ ਲੋੜ ਆ। ਸਾਨੂੰ ਪਰਮਾਤਮਾ ਨੇ ਇੰਨਾ ਕੁ ਜ਼ਿਆਦਾ ਦਿੱਤਾ ਹੋਇਆ ਕਿ ਅਸੀਂ ਦੂਜੇ ਦੀ ਹੈਲਪ ਕਰ ਸਕਦੇ ਹਾਂ। ਤੇ ਜਦੋਂ ਹਰ ਇੱਕ ਇਨਸਾਨ ਜਿਹਦੇ ਕੋਲ ਇਨਕਮ ਹੈ ਜਾਂ ਨਹੀਂ ਹੈਗੀ ਆ, ਉਹ ਵੀ ਸਹਾਇਤਾ ਦੇ ਲਈ ਕੁੱਦਿਆ ਹੋਇਆ, ਤੇ ਆਪਾਂ ਮੁਲਾਜ਼ਮ ਕਿਉਂ ਨਹੀਂ ਅੱਗੇ ਵਧ ਰਹੇ? ਬਹੁਤ ਸਾਰੀ ਜਥੇਬੰਦੀਆਂ ਨੂੰ ਮੈਂ ਦੇਖਿਆ ਵੀ ਹੈ, ਡੈਮੋਕ੍ਰੈਟਿਕ ਟੀਚਰ ਯੂਨੀਅਨ ਹੈ, ਕੋਈ ਮਾਲ ਵਿਭਾਗ ਦੀਆਂ ਜਥੇਬੰਦੀਆਂ, ਉਹ ਬੜੇ ਤਕੜੇ ਪੱਧਰ ਤੇ ਇਹ ਹੈਲਪ ਲਈ ਅੱਗੇ ਆ ਰਹੀਆਂ ਨੇ। ਸੋ ਸੈਕਟਰੀਏਟ ਵੀ ਅੱਗੇ ਆ ਗਿਆ। ਸੋ ਮੈਂ ਇਹ ਅੱਜ ਦੇ ਇਸ ਮੀਟਿੰਗ ਤੋਂ ਬਾਅਦ ਬੇਨਤੀ ਕਰਦਾ ਚੰਡੀਗੜ੍ਹ, ਮੋਹਾਲੀ ਦੇ ਸਮੂਹ ਡਾਇਰੈਕਟੋਰੇਟਾਂ ਨੂੰ ਕਿ ਪਰਸੋਂ ਅਸੀਂ ਇੱਕ ਮੀਟਿੰਗ ਰੱਖ ਰਹੇ ਹਾਂ ਗੁਰਦੁਆਰਾ ਸਾਹਿਬ 22 ਦੇ ਵਿੱਚ, 22D ਦੇ ਵਿੱਚ। ਉੱਥੇ 4 ਵਜੇ ਆਪਾਂ ਇੱਕ ਮੀਟਿੰਗ ਕਰਨੀ ਹੈ। ਸਾਰੇ ਹੀ ਡਾਇਰੈਕਟੋਰੇਟ ਦੇ ਸਾਥੀ, ਚਾਹੇ ਉਹ ਮੋਹਾਲੀ ਦੇ ਆ, ਚਾਹੇ ਚੰਡੀਗੜ੍ਹ ਦੇ ਆ, ਉਹ 4 ਵਜੇ ਪੁੱਜਣ ਦੀ ਕੋਸ਼ਿਸ਼ ਕਰੋ। ਨਾਲ ਦੀ ਨਾਲ ਜ਼ਰੂਰੀ ਨਹੀਂ ਯੂਨੀਅਨਾਂ ਦੇ ਸਾਥੀ, ਜੋ ਵੀ ਇਸ ਵਿੱਚ ਕੰਮ ਕਰਨਾ ਚਾਹੁੰਦਾ ਡਾਇਰੈਕਟੋਰੇਟ ਦੇ ਸਾਥੀ, ਉਹ ਇੱਥੇ ਆਉਣ। ਆਪਾਂ ਵਿਉਂਤਬੰਦੀ ਕਰਕੇ ਡਾਇਰੈਕਟੋਰੇਟਾਂ 'ਚ ਵੀ ਕਲੈਕਸ਼ਨ ਕਰਾਂਗੇ ਤੇ ਸਾਰੀ ਕਲੈਕਸ਼ਨ ਇਕੱਠੀ ਕਰਕੇ ਆਪਾਂ ਜਿਹੜੀ ਆ ਹੜ੍ਹ ਪੀੜਤਾਂ ਲਈ ਜਿਹੜੀ ਆ ਉਹਨਾਂ ਦੇ ਮੋਢੇ ਨਾਲ ਮੋਢਾ ਲਾਵਾਂਗੇ, ਜੋ ਵਿੱਤੀ ਸਹਾਇਤਾ ਹੋ ਸਕਦੀ ਉਹ ਕਰਾਂਗੇ। ਇਹਦੇ ਨਾਲ ਨਾਲ ਸਾਂਝਾ ਮੁਲਾਜ਼ਮ ਮੰਚ ਦੀਆਂ ਸਾਰੇ ਜਥੇਬੰਦੀਆਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਲਈ ਤਿਆਰ ਰਹਿਣ। ਪਹਿਲੇ ਇਹ ਮੀਟਿੰਗਾਂ ਜਿਹੜੀਆਂ ਹੜ੍ਹ ਪੀੜਤਾਂ ਦੇ ਲਈ ਹੋਣਗੀਆਂ ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਬਹੁਤ ਸਾਰੇ ਸਾਥੀਆਂ ਦੀ ਆਦਤ ਹੁੰਦੀ, ਉਹ ਸ਼ਕਲ ਦੇਖਦੇ ਹੀ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਕੀ ਫਜ਼ੂਲ ਦੇ ਕੰਮਾਂ 'ਚ ਲੱਗੇ ਆ, ਡੀਏ ਦੀ ਗੱਲ ਕਰੋ, ਏਰੀਅਰ ਦੀ ਗੱਲ ਕਰੋ, ਪੁਰਾਣੀ ਪੈਨਸ਼ਨ ਦੀ ਗੱਲ ਕਰੋ। ਠੀਕ ਆ ਭਰਾਵਾ, ਤੁਸੀਂ ਜੋ ਕਹਿੰਦੇ ਹੋ ਉਹ ਵੀ ਸਿਰ ਮੱਥੇ ਆ। ਆਹ ਕਾਰਜ ਪੂਰਾ ਕਰਨ ਤੋਂ ਬਾਅਦ ਜੇ ਸਾਂਝੇ ਮੁਲਾਜ਼ਮ ਮੰਚ ਦੀ ਮੀਟਿੰਗਾਂ ਹੁੰਦੀ ਹੈ ਇਸ ਕਾਰਜ ਲਈ, ਤੇ ਸਾਂਝੇ ਮੁਲਾਜ਼ਮ ਮੰਚ ਦਾ ਪੁਨਰਗਠਨ ਆਟੋਮੈਟਿਕਲੀ ਹੋ ਜਾਣਾ। ਉਹਦੇ ਵਿੱਚ ਆਪਾਂ ਸਾਥੀਆਂ ਦੀਆਂ ਡਿਊਟੀਆਂ ਲਾ ਕੇ, ਕਨਵੀਨਰ ਦੁਆਰਾ ਬਣਾ ਕੇ, ਤੇ ਜਿਹੜੇ ਸਾਥੀ ਫੇਸਬੁੱਕ ਤੇ ਕਾਫੀ ਵਿਦਵਾਨ ਬਣਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਅੱਗੇ ਆਓ, ਆਣ ਕੇ ਤੁਸੀਂ ਵੀ ਅਹੁਦੇਦਾਰੀਆਂ ਲਓ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸਰਕਾਰ ਨੂੰ ਵੀ ਘੇਰ ਸਕੀਏ। ਪਰ ਅੱਜ ਦੀ ਜਿਹੜੀ ਮੇਨ ਕੰਮ ਆ, ਉਹ ਇਹ ਆ ਕਿ ਆਪਣੇ ਪੰਜਾਬ ਵਾਸੀਆਂ ਨਾਲ ਜਿਹੜੇ ਹੜ੍ਹ ਨਾਲ ਜੂਝ ਰਹੇ ਆ, ਉਹਨਾਂ ਨਾਲ ਖੜੀਏ। ਸੋ ਤਿਆਰ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਅਗਲੇ ਹਫ਼ਤੇ ਦੇ ਵਿੱਚ ਇੱਕ ਮੀਟਿੰਗ ਕਰਕੇ, ਵੱਡੀ ਕਲੈਕਸ਼ਨ ਕਰਕੇ ਆਪਾਂ ਵੀ ਜਿਵੇਂ ਬਾਕੀ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਸੇਵਾ ਕਰ ਰਹੀਆਂ, ਆਪਾਂ ਵੀ ਉਵੇਂ ਹੀ ਸੇਵਾ ਨੂੰ ਅੰਜਾਮ ਦੇਵਾਂਗੇ। ਆਪਣੀ ਟੀਮ ਅੰਜਾਮ ਦੇਵੇਗੀ ਤੇ ਇਸ ਟੀਮ ਦੇ ਵਿੱਚ ਤੁਸੀਂ ਸਾਰੇ ਹੀ ਸ਼ਾਮਿਲ ਹੋਵੋਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।